ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਣਾ, ਟੋਨੀ ਟਰਕੀਆਣਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਓਂਕਾਰ ਸਿੰਘ ਫਰੈਜ਼ਨੋ, ਗੁਰਨਾਮ ਸਿੰਘ ਐਂਟੀਲੋਪ ਤੇ ਜਰਨੈਲ ਸਿੰਘ ਸਿਆਟਲ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ 2025 ਦੀ 4 ਨਵੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ, ਇਸ ਟਾਈਮ ਪੰਜਾਬ ਦੇ ਸਭ ਤੋਂ ਵੱਡੇ ਤੇ ਸਭ ਤੋਂ ਅਹਿਮ ਮੁੱਦੇ ਤੋਂ। ਗੱਲ ਕਰੀਏ ਪੰਜਾਬ ਯੂਨੀਵਰਸਿਟੀ ਦੀ। ਕਹਿੰਦੇ ਕਿ ਇਸ ਯੂਨੀਵਰਸਿਟੀ ਦੀ ਲੜਾਈ ਦੇ ਵਿੱਚ ਪਹਿਲਾ ਪੜਾਅ ਸਰ ਹੋ ਗਿਆ, ਪਰ ਅਸਲ ਜਿਹੜੀ ਲੜਾਈ ਹੈ, ਅਸਲ ਜਿਹੜੀ ਜਿੱਤ ਹੈ, ਉਹ ਹਲੇ ਬਾਕੀ ਹੈ ਜੀ।
ਬਿਲਕੁਲ, ਦੋ ਮਾਮਲੇ ਪੰਜਾਬ ਯੂਨੀਵਰਸਿਟੀ ਦੇ ਸਭ ਤੋਂ ਪਹਿਲਾਂ ਉੱਭਰ ਕੇ ਸਾਹਮਣੇ ਆਏ ਸੀ। ਸਭ ਤੋਂ ਪਹਿਲਾਂ ਤਾਂ ਸੱਥ ਨਾਂ ਦੀ ਜਿਹੜੀ ਯੂਨਿਟ ਹੈ ਵਿਦਿਆਰਥੀਆਂ ਦੀ, ਉਹਦੇ ਵੱਲੋਂ ਚੁਣਿਆ ਹੋਇਆ, ਇਲੈਕਟ ਹੋਇਆ ਨੌਜਵਾਨ ਸਾਥੀ ਹੈ, ਉਹ ਵੀ ਵਿਦਿਆਰਥੀ ਵਿੰਗ ਦਾ।
ਹੂੰ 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 ਹੂੰ
ਉਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਸੀ ਕਿ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਜਿਹੜਾ ਆ ਰਿਹਾ, ਉਹਨੂੰ ਸਮਰਪਿਤ ਅਸੀਂ ਸੈਮੀਨਾਰ ਕਰਨਾ।
ਹੂੰ ਹੂੰ ਜੀ ਜੀ।
ਉਸ ਦੇ ਲਈ ਹਾਲ ਨਹੀਂ ਦੇਣਾ, ਸੈਮੀਨਾਰ ਨੂੰ ਮਨਜ਼ੂਰੀ ਨਾ ਦੇਣਾ, ਇਹ ਤਰੀਕਾ ਅਪਣਾਉਣਾ, ਇਹਦੇ ਉੱਤੇ ਕਾਫੀ ਉੱਥੇ ਵਿਰੋਧ ਉੱਠਿਆ ਕਿ ਵੀ ਇਹ ਤਰੀਕਾ ਠੀਕ ਨਹੀਂ ਹੈ।
ਹੂੰ
ਦੇਸ਼ ਭਰ, ਦੁਨੀਆ ਭਰ ਦੇ ਵਿੱਚ ਉਹ ਦਿਹਾੜਾ ਮਨਾਇਆ ਜਾ ਰਿਹਾ ਤੇ ਪੰਜਾਬ ਯੂਨੀਵਰਸਿਟੀ 'ਚ ਉਹਨੂੰ ਰੋਕਣ ਦੀ ਕਵਾਇਦ ਹੈ।
ਹੂੰ ਹੂੰ ਹੂੰ
ਸੋ ਉਹ ਰੋਸਾ ਜੇ ਚੱਲ ਹੀ ਰਿਹਾ ਸੀ ਕਿ ਅਚਾਨਕ ਇੱਕ ਪਹਿਲੂ ਹੋਰ ਉੱਭਰਿਆ, ਜਿਹੜਾ ਪਿਛਲੇ ਸਾਲ ਤੋਂ ਧੁਖਣਾ ਸ਼ੁਰੂ ਹੋਇਆ ਸੀ ਕਿ ਜਿਹੜੇ ਨਵੇਂ ਵਿਦਿਆਰਥੀ ਯੂਨੀਵਰਸਿਟੀ 'ਚ ਦਾਖਲਾ ਲੈਣ, ਉਹਨਾਂ ਦੇ ਐਫੀਡੈਵਿਟ ਦੇਣਾ ਪਏਗਾ ਉਹਨਾਂ ਨੂੰ ਕਿ ਅਸੀਂ ਧਰਨੇ ਪ੍ਰਦਰਸ਼ਨਾਂ 'ਚ ਹਿੱਸਾ ਨਹੀਂ ਲਵਾਂਗੇ, ਅਸੀਂ ਮੁਜ਼ਾਹਰਾ ਨਹੀਂ ਕਰਾਂਗੇ, ਅਸੀਂ ਕਿਸੇ ਗੱਲ ਤੇ ਤੁਹਾਨੂੰ ਸਵਾਲ ਨਹੀਂ ਕਰਾਂਗੇ, ਤੇ ਜੇ ਸਾਨੂੰ ਕਿਸੇ ਮੁੱਦੇ ਤੇ ਧਰਨਾ ਲਾਉਣਾ ਪਿਆ ਤਾਂ ਉਸ ਮੁੱਦੇ ਤੇ ਲਾਵਾਂਗੇ ਜਿਹਦੇ ਤੁਸੀਂ ਹਾਂ ਕਰੋਗੇ, ਪ੍ਰਸ਼ਾਸਨ ਹਾਂ ਕਰੂਗਾ, ਯੂਨੀਵਰਸਿਟੀ ਦਾ ਪ੍ਰਬੰਧਕੀ ਢਾਂਚਾ ਹਾਂ ਕਰੂਗਾ, ਤੋਂ ਮਨਜ਼ੂਰੀ ਲੈ ਕੇ ਧਰਨਾ ਲਾਵਾਂਗੇ।
ਹੂੰ ਹੂੰ ਜੀ, ਹੂੰ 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 ਹੂੰ
ਮਤਲਬ ਧਰਨੇ ਮਨਜ਼ੂਰੀ ਲੈ ਕੇ ਲੱਗਦੇ ਹੁੰਦੇ ਨੇ।
ਹੂੰ
ਨਾ। ਤੇ ਫਿਰ ਉਹ ਕਹਿੰਦੇ ਅਸੀਂ ਦੱਸਾਂਗੇ ਕਿੱਥੇ ਬੈਠਣਾ। ਫਿਰ ਉਹ ਕਹਿੰਦੇ ਉਹਦੇ ਵਿੱਚ ਇਹ ਵੀ ਹੈ ਕਿ ਜਿੰਨੀ ਤੁਹਾਨੂੰ ਆਵਾਜ਼ ਕਹੀ ਜਾਊਗੀ ਉਹ ਤੋਂ ਉੱਚੀ ਆਵਾਜ਼ ਨਹੀਂ ਆਣੀ ਚਾਹੀਦੀ। ਸੋ ਇਹੋ ਜਿਹੇ ਕੋਈ ਤਰੀਕਾ ਜਿਹੜੇ ਸਿੱਧਾ ਸੀ ਕਿ ਵਿਦਿਆਰਥੀਆਂ ਦੀ ਜ਼ੁਬਾਨ ਬੰਦ ਕਰੋ, ਵਿਦਿਆਰਥੀਆਂ ਨੂੰ ਸਿਰਫ ਮਸ਼ੀਨ ਬਣਾ ਕੇ ਯੂਨੀਵਰਸਿਟੀਆਂ ਚੋਂ ਕੱਢੋ, ਬੰਦੇ ਬਣ ਕੇ ਨਾ ਨਿਕਲ ਜਾਣ, ਹੱਕ ਹਕੂਕਾਂ ਲਈ ਬੋਲਣ ਜੋਗੇ ਨਾ ਰਹਿ ਜਾਣ।
ਠੀਕ ਹੈ।
ਸੋ ਉਹ ਕਵਾਇਦ ਦੀ ਲੜਾਈ ਦੇ ਵਿੱਚ ਇੱਕ ਹੋਰ ਵਿਦਿਆਰਥੀ ਜਿਹੜਾ ਹਰਿਆਣੇ ਨਾਲ ਸੰਬੰਧਿਤ ਸੀਗਾ ਤੇ ਉਹ ਵੀ ਚੁਣਿਆ ਹੋਇਆ ਨੁਮਾਇੰਦਾ ਵਿਦਿਆਰਥੀ ਵਿੰਗ ਦਾ, ਉਹਨੇ ਮਰਨ ਵਰਤ ਸ਼ੁਰੂ ਕਰਤਾ, ਭੁੱਖ ਹੜਤਾਲ ਸ਼ੁਰੂ ਕਰਤੀ ਤੇ ਲੋਕ ਆਉਣ ਲੱਗ ਪਏ, ਵਿਦਿਆਰਥੀ ਆਉਣ ਲੱਗ ਪਏ, ਨੁਮਾਇੰਦੇ ਆਉਣ ਲੱਗ ਪਏ, ਫਿਰ ਲੀਡਰ ਆਉਣ ਲੱਗ ਪਏ।
ਹਾਂਜੀ। ਹੂੰ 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 ਹੂੰ
ਸੋ ਇਹ ਦੋ ਮੁੱਦੇ ਜਦੋਂ ਪੈਰਲਲ ਚੱਲ ਰਹੇ ਸੀ ਤਾਂ ਅਚਾਨਕ 1 ਨਵੰਬਰ ਵਾਲੇ ਦਿਨ ਕੇਂਦਰ ਸਰਕਾਰ ਦਾ ਫਰਮਾਨ ਜਨਤਕ ਹੋ ਗਿਆ ਜੀ ਕਿ ਉਹਨਾਂ ਨੇ ਲਓ ਜੀ ਇਹ ਨੋਟੀਫਿਕੇਸ਼ਨ ਕਰਤਾ ਜੀ ਕਿ ਪੰਜਾਬ ਯੂਨੀਵਰਸਿਟੀ ਹੁਣ ਕੇਂਦਰੀ ਯੂਨੀਵਰਸਿਟੀ ਹੋ ਗਈ।
ਹੂੰ
ਮਤਲਬ ਸਿੱਧਾ ਲਿਖਣਾ ਨਹੀਂ ਹੁੰਦਾ ਕੇਂਦਰੀ ਯੂਨੀਵਰਸਿਟੀ।
ਹੂੰ
ਸੋ ਬਿਨਾਂ ਕਿਹਾ ਹੀ ਕਵਾਇਦ ਜਿਹੜੀਆਂ ਚੱਲ ਰਹੀਆਂ ਨੇ ਕੇਂਦਰੀਕਰਨ ਕਰਨੀ ਆ, ਉਹ ਸੀਗਾ ਜਦੋਂ ਸੈਨੇਟ ਤੇ ਸਿੰਡੀਕੇਟ ਖਤਮ ਕਰਤੀ ਇੱਕ ਤਰ੍ਹਾਂ ਨਾਲ, ਜਾਂ ਉਹਨੂੰ ਸੀਮਤ ਕਰਤਾ, ਇਲੈਕਟਡ ਦੀ ਬਜਾਏ ਸਿਲੈਕਟਡ ਤੱਕ ਨੂੰ ਲੈ ਗਏ।
ਹੂੰ ਹੂੰ ਫੱਟਾ ਤਾਂ ਜਦੋਂ ਮਰਜ਼ੀ ਲਾ ਦਿਓ।
ਸੋ 59 ਸਾਲ ਪੁਰਾਣਾ ਉਹ ਢਾਂਚਾ ਖਤਮ ਕਰਦੇ ਆ, ਵਾਈਸ ਚਾਂਸਲਰ ਨੂੰ ਸਾਰੇ ਅਧਿਕਾਰ ਦੇ ਦੇਣਾ, ਸੋ ਤਰੀਕਾਕਾਰ ਨਾਲ ਕੇਂਦਰੀਕਰਨ ਦਾ ਸਿਖਰ ਸੀਗਾ ਉਹ।
ਹੂੰ
ਹੁਣ ਇਹ ਮੁੱਦਾ ਪੂਰੀ ਯੂਨੀਵਰਸਿਟੀ ਦੀ ਹੋਂਦ ਦਾ ਮੁੱਦਾ ਬਣ ਗਿਆ, ਪੰਜਾਬ ਦੀ ਵਿਰਾਸਤ ਦਾ ਮੁੱਦਾ ਬਣ ਗਿਆ, ਹੱਕ ਦਾ ਮੁੱਦਾ ਬਣ ਗਿਆ, ਪਾਣੀਆਂ ਤੇ ਡਾਕਾ ਹੈ ਨਾ, ਫਿਰ ਸਰਹੱਦਾਂ ਦੇ ਰਾਹੀਂ ਕੰਟਰੋਲ ਕਰਨ ਦਾ ਤਰੀਕਾ ਹੈ, ਫਿਰ ਬਿਜਲੀ ਸੋਧ ਬਿੱਲ ਰਾਹੀਂ, ਫਿਰ ਖੇਤੀ ਵਾਲਾ ਮਸਲਾ ਹੈ, ਫਿਰ GST ਵਾਲਾ ਮੁੱਦਾ, ਇਹ ਸਾਰੇ ਮੁੱਦਿਆਂ ਦੇ ਉੱਤੇ ਆ ਕੇ ਇਹ ਮੁੱਦਾ ਵੀ ਉਸੇ ਤਰ੍ਹਾਂ ਕਤਾਰ 'ਚ ਖੜਾ ਹੋ ਗਿਆ ਕਿ ਭਾਈ ਇਹ ਤਾਂ ਸਾਰਾ ਕੁਝ ਕੇਂਦਰੀਕਰਨ ਹੋ ਰਿਹਾ।
ਹੂੰ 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 ਹੂੰ
ਸੋ ਜਦੋਂ ਇਹ ਲੜਾਈ ਵੱਡੀ ਹੋਣ ਲੱਗੀ ਤਾਂ ਫਿਰ ਕੀ ਜਾਣ ਬੁੱਝ ਕੇ ਯੂਨੀਵਰਸਿਟੀ ਨੇ, ਕੇਂਦਰ ਨੇ ਇਹ ਖੇਡ ਰਚਾਈ ਸੀ ਕਿ ਪਹਿਲਾਂ ਦੋ ਮੁੱਦੇ ਉਭਾਰ ਦੋ,
ਹੂੰ ਹੂੰ ਠੀਕ ਹੈ।
ਇਹਨਾਂ ਮੁੱਦਿਆਂ ਚੋਂ ਜਦੋਂ ਮੁੱਦਾ ਜ਼ਿਆਦਾ ਐਫੀਡੈਵਿਟ ਵਾਲਾ ਵੱਡਾ ਬਣੂਗਾ ਜੀ, ਵਿਦਿਆਰਥੀ ਦੀ ਹੋਂਦ ਵਾਲਾ ਮੁੱਦਾ, ਫਿਰ ਅਸੀਂ ਕਹਾਂਗੇ ਲਓ ਜੀ ਇੱਕ ਗੱਲ ਮੰਨ ਲਈ ਤੁਹਾਡੀ, ਇੱਕ ਤੁਸੀਂ ਸਾਡੀ ਮੰਨ ਲਓ,
ਹੂੰ ਸਹੀ ਹੈ।
ਲਓ ਜੀ ਅਸੀਂ ਐਫੀਡੈਵਿਟ ਵਾਲਾ ਮਸਲਾ ਵਾਪਸ ਲੈ ਲੈਂਦੇ ਹਾਂ, ਤੁਸੀਂ ਸੈਨੇਟ ਵਾਲੇ ਮਸਲੇ ਤੇ ਚੁੱਪ ਕਰ ਜਾਓ।
ਹੂੰ ਹੂੰ
ਇਹ ਤਰੀਕਾ ਸੀ। ਸੋ ਕੱਲ ਫਿਰ ਸੱਤਵਾਂ ਦਿਨ ਸੀ ਉਹਦਾ ਮਰਨ ਵਰਤ ਤੇ ਮੁੰਡੇ ਦਾ, ਤੇ ਉਹਨੂੰ ਸੁਨੇਹਾ ਆ ਗਿਆ ਜੀ ਕਿ ਲਓ ਜੀ ਅਸੀਂ ਐਫੀਡੈਵਿਟ ਵਾਪਸ ਲੈਂਦੇ ਹਾਂ, ਬਕਾਇਦਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ ABVP ਦਾ ਉਹ ਮਿਲਦਾ ਹੈ, ਜਦੋਂ ਕਿ ਧਰਨੇ ਪ੍ਰਦਰਸ਼ਨ ਕਰਨ ਵਾਲੇ ਇਹ ਦੂਜੀਆਂ ਧਿਰਾਂ ਦੇ ਨੇ ਬੱਚੇ, ਇਹਨਾਂ ਤੱਕ ਕੋਈ ਮੁਲਾਕਾਤ ਨਹੀਂ, ਕੁਝ ਨਹੀਂ, ਸਿਰਫ ਜਾਣਕਾਰੀ ਆ ਜਾਂਦੀ ਹੈ ਕਿ ਹਾਂ ਜੀ ਦਸਤਖਤ ਹੋ ਗਏ, ਸਾਰਾ ਕੁਝ ਹੋ ਗਿਆ, ਲਓ ਜੀ ਹੁਣ ਐਫੀਡੈਵਿਟ ਦੇਣ ਦੀ ਲੋੜ ਨਹੀਂ।
ਹੂੰ ਹੂੰ ਹੂੰ
ਇਹ ਟੈਂਪਰੇਰੀ ਹੋਏਗਾ ਵੀ, ਮੈਂ ਦਾਅਵੇ ਨਾਲ ਕਹਿ ਸਕਦਾ
ਹੂੰ
ਕਿ ਅੱਜ ਨਹੀਂ ਤਾਂ ਅਗਲੇ ਸਾਲ ਦੇ ਵਿਦਿਆਰਥੀਆਂ ਤੋਂ ਕਰਾ ਲਿਆ ਜਾਏਗਾ, ਹੋ ਸਕਦਾ ਮਾਪਿਆਂ ਤੋਂ ਕਹਿ ਨਹੀਂ ਤੁਹਾਡੀ ਐਡਮਿਸ਼ਨ ਰੱਦ ਕਰ ਦਿਆਂਗੇ ਜਾਂ ਇੱਥੇ ਤੱਕ ਜਾਣਗੇ।
ਕਰਾ ਲਿਆ ਜਾਊਗਾ। ਹੂੰ ਸਹੀ ਹੈ।
ਸੋ ਇਸ ਲਈ ਇਹ ਫੌਰੀ ਤੌਰ ਦੇ ਉੱਤੇ, ਕਿਉਂਕਿ 2 ਦਿਨਾਂ ਤੋਂ ਉਸ ਮੁੰਡੇ ਨੂੰ ਚੱਕਣ ਜਾ ਰਹੀ ਸੀ ਪੁਲਿਸ, ਘੇਰਾਬੰਦੀ ਕਰ ਰਹੀ ਸੀ, ਆਉਣ ਵਾਲੇ ਲੋਕਾਂ ਨੂੰ ਤੰਗ ਕਰ ਰਹੀ ਸੀ, ਪਰ ਜਿਵੇਂ ਸੰਗਠਨ ਇਕੱਠੇ ਹੋ ਰਹੀ ਸੀ, ਜਥੇਬੰਦੀਆਂ ਇਕੱਠੀਆਂ ਹੋ ਰਹੀ ਸੀ, ਸਮਾਜਿਕ ਨੁਮਾਇੰਦੇ ਇਕੱਠੇ ਹੋ ਰਹੇ ਸੀ, ਉਹਨੇ ਪ੍ਰਸ਼ਾਸਨ ਨੂੰ ਲੈ ਕੇ ਫਿਕਰ ਤਾਂ ਪਾ ਦਿੱਤਾ, ਯੂਨੀਵਰਸਿਟੀ ਵਾਲੇ ਪ੍ਰਬੰਧਕੀ ਟੀਮ ਨੂੰ ਫਿਕਰ ਦਾ ਪਾ ਦਿੱਤਾ।
ਹੂੰ ਹੂੰ ਹੂੰ
ਨਤੀਜਾ ਐਫੀਡੈਵਿਟ ਵਾਲਾ ਫਾਰਮੂਲਾ ਤਾਂ ਹੋ ਗਿਆ ਵਾਪਸ ਫਿਲਹਾਲ।
ਠੀਕ ਹੈ ਜੀ।
ਪਰ ਸੈਨੇਟ ਵਾਲਾ ਮੁੱਦਾ ਤਾਂ ਉੱਥੇ ਹੀ ਖੜਾ ਜੀ। ਤੇ ਇਹ ਇੱਕੋ ਇੱਕ ਯੂਨੀਵਰਸਿਟੀ ਹੈ ਜਿਹੜੀ ਮਤਲਬ ਕਿ ਸਹੀ ਤਰੀਕੇ ਨਾਲ ਲੋਕ ਨੁਮਾਇੰਦਗੀ ਨਾਲ ਚੱਲਦੀ ਹੈ। ਵੈਸੇ ਤਾਂ ਜੇ ਇਹ ਭੰਗ ਹੋਇਆ ਤਾਂ ਇਹਦੇ ਵਿੱਚ ਇਹਦਾ ਮਤਲਬ ਇਹ ਹੈ ਕਿ ਚੁਣੀ ਹੋਈ ਮੌਜੂਦਾ ਸੈਨੇਟ ਵੀ ਦਮ ਤੋੜ ਗਈ ਹੈ।
ਸਹੀ ਹੈ।
ਤੇ ਲੜਾਈ ਤਾਂ ਪਹਿਲਾਂ ਉਹਨਾਂ ਨੂੰ ਲੜਨੀ ਚਾਹੀਦੀ ਸੀ ਜਿਹੜੇ ਸੈਨੇਟ 'ਚ ਮੈਂਬਰ ਨੇ,
ਸਹੀ ਹੈ।
ਜਿਹੜੇ ਰਹੇ ਨੇ ਜਾਂ ਉਹ ਲੜਨ, ਜਾਂ ਜਿਹੜੇ ਬਣਨਾ ਚਾਹੁੰਦੇ ਨੇ ਉਹ ਲੜਨ, ਜਾਂ ਜਿਹੜੇ ਹੈਗੇ ਨੇ ਉਹ ਮੂਹਰੇ ਆ ਕੇ ਲੜਨ ਕਿ ਬਈ ਤੁਸੀਂ ਕਿਵੇਂ ਖਤਮ ਕਰ ਸਕਦੇ ਹੋ, ਜਾਂ ਤਾਂ ਅਸੀਂ ਭੰਗ ਕਰੀਏ, ਸਾਡੇ ਵੱਲੋਂ ਕੁਝ ਹੋਵੇ। ਕੀ ਉਹ ਪਲੋਸ ਲਏ ਗਏ ਨੇ, ਕੀ ਉਹ ਸਮਝਾ ਲਏ ਗਏ ਨੇ? ਲੜਾਈ ਕੌਣ ਲੜ ਰਹੇ ਨੇ? ਉਹ ਵਿਦਿਆਰਥੀ ਜਿਨ੍ਹਾਂ ਨੂੰ ਇਹੀ ਸੈਨੇਟ ਮੈਂਬਰ ਜਿਹੜੇ ਹਰ ਵਾਰ ਚੁਣ ਕੇ ਆਉਂਦੇ ਨੇ ਜ਼ਿਆਦਾਤਰ, ਉਹ ਕਦੇ ਮੂਹਰੇ ਨਹੀਂ ਆਉਣ ਦਿੰਦੇ। ਲੜਾਈ ਉਹ ਲੜ ਰਹੇ ਨੇ, ਸੋ ਇੱਥੇ ਵੀ ਪਰਿਵਾਰਵਾਦ ਵਾਲਾ ਹੀ ਤਰੀਕਾ ਹੈ ਚੁਣੇ ਜਾਣ ਵਾਲਿਆਂ 'ਚ ਵੀ।
ਲੜਾਈ ਉਹ ਸਹੀ ਹੈ।
ਇਹ ਸਾਰੇ ਸਵਾਲ ਵੱਡੇ ਸੀ, ਪਰ ਇਹਨਾਂ ਮਸਲਿਆਂ ਦੇ ਉੱਤੇ ਹੁਣ ਲੜਾਈ ਵੱਡੀ ਹੁੰਦੀ ਦੇਖ ਕੇ ਆਉਂਦੇ ਦਿਨਾਂ ਦੇ ਵਿੱਚ ਹੋ ਸਕਦਾ ਕੋਈ ਨਵੀਂ ਪਹਿਲਕਦਮੀ ਤੁਰੇ। ਪਰ ਇੱਕ ਵਾਰ ਸ਼ਾਇਦ ਕੇਂਦਰ ਨੇ ਕੋਸ਼ਿਸ਼ ਜਾਂ ਯੂਨੀਵਰਸਿਟੀ ਕੋਸ਼ਿਸ਼ ਕਰਕੇ ਦੇਖੀ, ਇੱਕ ਮੰਗ ਮੰਨ ਕੇ ਦੂਏ ਤੇ ਸ਼ਾਇਦ ਠੰਡੇ ਕਰ ਲਈਏ। ਇਸ ਲਈ ਅਜੇ ਇੱਕ ਲੜਾਈ ਜਿੱਤੀ ਆ, ਉਹ ਵੀ ਫਿਲਹਾਲ।
ਜੀ ਸਹੀ ਹੈ।
ਮੁੱਖ ਲੜਾਈ ਜਿਹੜੀ ਯੂਨੀਵਰਸਿਟੀ ਦੀ ਹੋਂਦ ਦੀ ਲੜਾਈ ਹੈ ਉਹ ਬਾਕੀ ਹੈ, ਕਿਉਂਕਿ ਨਹੀਂ ਅੱਜ ਨਹੀਂ ਤਾਂ ਕੱਲ੍ਹ ਇਹ ਯੂਟੀ ਬਣਾਉਣ ਤੱਕ ਜਾਣਗੇ ਪੰਜਾਬ।
ਉਹੀ ਅਸਲ 'ਚ ਵੱਡੀ ਲੜਾਈ ਤਾਂ ਉਹੀ ਹੈ ਜੀ, ਜੇ ਵੇਖਿਆ ਜਾਵੇ ਤਾਂ। ਇਹੋ ਜਿਹੇ ਤਾਂ ਮਾਮਲਿਆਂ ਉੱਤੇ ਵਿਦਿਆਰਥੀ ਹਮੇਸ਼ਾ ਮੈਨੇਜਮੈਂਟਾਂ ਦੇ ਨਾਲ ਖਹਿੰਦੇ ਆਏ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ ਨੇ। ਅਗਲੀ ਗੱਲ ਕਰੀਏ ਇਸੇ ਮੁੱਦੇ ਦੀ, ਇਸ ਮੁੱਦੇ ਨੇ ਪੰਜਾਬ ਦੀ ਜਿਹੜੀ ਭਾਜਪਾ ਇਕਾਈ ਹੈ ਉਹਨੂੰ ਦਿੱਲੀ ਜਾਣ ਦੇ ਲਈ ਮਜਬੂਰ ਕਰਤਾ ਸ਼ਰਮਾ ਜੀ।
ਪ੍ਰਵੀਨ ਜੀ, ਇਹ ਬਿਲਕੁਲ ਕਈਆਂ ਨੂੰ ਜੱਗੋ ਤੇਰਵੀਂ ਗੱਲ ਲੱਗੀ ਹੈ ਕਿ ਪੰਜਾਬ ਦੀ ਭਾਜਪਾ ਯੂਨਿਟ ਦਿੱਲੀ ਜਾ ਕੇ ਕਹਿ ਰਹੀ ਹੈ ਜੀ ਕਿ ਯੂਨੀਵਰਸਿਟੀ ਵਾਲੇ ਮਾਮਲੇ 'ਚ ਇੰਜ ਨਾ ਕਰੋ, ਸੈਨੇਟ ਭੰਗ ਨਾ ਕਰੋ, ਸਿੰਡੀਕੇਟ ਭੰਗ ਨਾ ਕਰੋ। ਤੇ ਇਹਦਾ ਮਤਲਬ ਪੰਜਾਬ ਦੀ BJP ਨੂੰ ਹੁਣ ਪੰਜਾਬ ਦੀ ਤਸੀਰ ਸਮਝ ਆਉਣ ਲੱਗੀ ਹੈ।
ਸਹੀ ਹੈ।
ਪੰਜਾਬ ਦੀ BJP ਨੂੰ ਪੰਜਾਬ ਦੀ ਸਿਆਸਤ ਕਰਨ ਦਾ ਢੰਗ ਸਮਝ ਆਉਣ ਲੱਗਿਆ। Sunil Jakhar ਦੇ BJP ਚ ਆਉਣ ਤੋਂ ਬਾਅਦ ਇਹ ਕੁਝ ਮੁੱਦਿਆਂ ਦੇ ਉੱਤੇ, ਚਾਹੇ ਜਾਖੜੇ ਬੋਲਦਾ ਸੀ, ਨਾਲ ਖੜੇ ਨਜ਼ਰ ਆਉਂਦੇ ਸੀ ਕੁਝ ਪੰਜਾਬ ਦੇ ਉਹਨਾਂ ਮੁੱਦਿਆਂ ਤੇ ਜਿਨ੍ਹਾਂ ਨੂੰ ਕਦੇ ਤੱਤੇ ਚਿਮਟੇ ਨਾਲ ਵੀ BJP ਛੂੰਹਦੀ ਨਹੀਂ ਸੀ, ਪੰਜਾਬ ਦੀ ਵਿਧਾਨ ਸਭਾ 'ਚ ਵੀ ਭੱਜ ਜਾਂਦੀ ਸੀ ਜਿਨ੍ਹਾਂ ਮੁੱਦਿਆਂ ਤੇ, ਜਾਂ ਦਿੱਲੀ ਵਾਲੇ ਦੇ ਹੱਕ ਦੇ ਵਿੱਚ ਖੜ ਜਾਂਦੀ ਸੀ, ਮਲਮੀ ਜੀਭ ਨਾਲ, ਮਤਲਬ ਕਿ ਪੰਜਾਬ ਦੀ ਗੱਲ ਨਹੀਂ ਕਰਨੀ ਤੇ ਉਹਨਾਂ ਦੀ ਉੱਚੀ ਬੋਲ ਕੇ ਗੱਲ ਕਰਨੀ, ਉਸ ਤੋਂ ਪਲਟ ਕੇ ਜਾਣਾ, ਉਲਟ ਹੋ ਕੇ ਜਾਣਾ, ਇਹ ਹੈਰਾਨ ਕਰਦਾ ਹੈ। ਹੁਣ ਅਸਲ ਦੇ ਵਿੱਚ ਜੇ ਤੁਸੀਂ ਸਹੀ ਮਾਇਨਿਆਂ 'ਚ ਸਮਝਣਾ ਹੋਵੇ ਤਾਂ ਤਿੰਨ ਖੇਤੀ ਕਾਨੂੰਨ ਸਾਡੇ ਮੂਹਰੇ ਸਭ ਤੋਂ ਵੱਡੀ ਉਦਾਹਰਨ ਸੀ।
ਜੀ ਜੀ।
ਸਾਰਾ ਪੰਜਾਬ ਇੱਕ ਪਾਸੇ ਖੜਾ ਸੀ ਪ੍ਰਵੀਨ ਜੀ, ਜਿਹਦੇ ਕੋਲ ਮੇਰੇ ਵਰਗੇ ਕੋਲ ਜ਼ਮੀਨ ਦਾ ਟੋਟਾ ਵੀ ਨਹੀਂ, ਉਹ ਵੀ ਕਹਿ ਰਿਹਾ ਸੀ ਕਿ ਇਹ ਜ਼ਮੀਨ ਨਹੀਂ ਜਾਣ ਦੇਣੀ।
ਹੈ ਨਾ? ਮਤਲਬ ਕਿ ਇਹ ਪੰਜਾਬ ਦਾ ਸਵਾਲ ਬਣ ਗਿਆ ਸੀ ਕਿ ਵੀ ਕਿ ਐ ਨਹੀਂ ਧੱਕੇ ਨਾਲ। ਪਰ ਉਹ ਸਭ ਦੇ ਵਿੱਚ BJP ਦੇ ਲੀਡਰ ਕੱਪੜੇ ਫੜਾ ਲਏ, ਗੋਹਾ ਸਟਾ ਲਿਆ, ਘਰਾਂ ਮੂਹਰੇ ਤਾਲੇ ਲਵਾ ਲਏ, ਧਰਨੇ ਲਵਾ ਲਏ, ਪਰ ਜੀ ਨਾ, ਮੋਦੀ ਦੀ ਜੈ ਜੈਕਾਰ ਕਰਾਂਗੇ, ਭਾਜਪਾ ਦੀ ਜੈ ਜੈਕਾਰ ਕਰਾਂਗੇ ਜੀ, ਤਿੰਨ ਕਾਨੂੰਨਾਂ ਨੂੰ ਸਹੀ ਦੱਸਾਂਗੇ ਜੀ। ਤੇ ਫਿਰ ਜਦੋਂ ਮੋਦੀ ਵਾਪਸ ਲਏ, ਫਿਰ ਤੁਹਾਨੂੰ ਪੁੱਛਿਆ ਵੀ ਨਹੀਂ ਬਾਈ।
ਆ ਗਰੇਵਾਲ ਵਰਗੇ ਤਾਂ ਡਿਬੇਟਾਂ 'ਚ ਬਹਿ ਬਹਿ ਕੇ ਲੋਕਾਂ ਤੋਂ ਗਾਲਾਂ ਖਾਂਦੇ ਰਹੇ।
ਤਾਂ ਸਲਾਹ ਵੀ ਨਹੀਂ ਲਈ ਕਿ ਹਾਂ। ਪਰ ਅੱਜ ਉਹੀ ਗਰੇਵਾਲ ਹੋਰੀ ਖੁੱਡੇ ਲਾਤੇ, ਜਿਹੜੇ ਕਿਸਾਨਾਂ ਦੇ ਨਾਲ ਖੜੇ ਦਿਖਦੇ ਸੀ ਉਹ ਲੀਡਰ ਅੱਜ ਉੱਧਰ ਬੈਠੇ ਨੇ।
ਸਹੀ ਹੈ।
ਜਿਹੜੇ ਕਹਿੰਦੇ ਸੀ ਅਸੀਂ ਇੱਧਰੋਂ ਹਮਾਇਤ ਕਰ ਰਹੇ, ਸਣੇ ਕੈਪਟਨ ਤੱਕ ਵਰਗੇ, ਇਹੀ ਜਾਖੜ ਹੋਰੀ ਤੇ ਇਹੀ ਸਾਰੀ ਕਾਂਗਰਸੀ ਲੀਡਰਸ਼ਿਪ ਜਾਂ ਹੋਰ ਅਕਾਲੀਆਂ ਚੋਂ ਗਏ ਜਾਂ ਇੱਧਰੋਂ ਗਏ ਉਹ ਸਾਰੇ। ਸੋ ਹੁਣ ਉਹ ਮੂਹਰੇ ਤੇ ਜਿਆਣੀ ਤੇ ਗਰੇਵਾਲ ਦਾ ਕਿਤੇ ਲੱਭਦਾ ਵੀ ਨਹੀਂ ਹੁਣ BJP 'ਚ।
ਸਹੀ ਹੈ, ਬਿਲਕੁਲ।
ਮਤਲਬ ਉੱਥੇ ਉਹ ਵਰਕਰਾਂ ਦੀ ਪੁੱਛ ਕਿੱਥੇ ਰਹਿ ਗਈ ਜਿਹੜੇ ਤੁਹਾਡੇ ਸੱਚੇ ਬਣਦੇ ਸੀ। ਪਰ ਪੰਜਾਬ ਯੂਨੀਵਰਸਿਟੀ ਵਾਲੇ ਮਾਮਲੇ ਦੇ ਵਿੱਚ ਜੇ ਸੱਚਮੁੱਚ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਯੂਨਿਟ ਨੇ ਇਸ ਨਜ਼ਰੀਏ ਤੋਂ ਪਹਿਲਕਦਮੀ ਕੀਤੀ ਹੈ ਕਿ ਵੀ ਇਹ ਪੰਜਾਬ ਦੀ ਵਿਰਾਸਤ ਹੈ, ਪੰਜਾਬ ਦੀ ਹੋਂਦ ਹੈ, ਯੂਨੀਵਰਸਿਟੀ ਨਹੀਂ ਕੇਂਦਰ ਕੋਲ ਜਾਣੀ ਚਾਹੀਦੀ, ਫਿਰ ਤਾਂ ਉਹਨਾਂ ਦਾ ਧੰਨਵਾਦ ਹੈ ਭਾਈ। ਅਸ਼ਵਨੀ ਸ਼ਰਮਾ ਦੀ ਅਗਵਾਈ 'ਚ ਇੱਕ ਟੀਮ ਗਈ ਹੈ ਦਿੱਲੀ, ਫਿਰ ਤਾਂ ਧੰਨਵਾਦ ਹੈ।
ਠੀਕ ਹੈ ਜੀ,
ਜੇ ਉਹ ਇਹਦੇ ਵਿੱਚੋਂ ਇਹ ਸੋਚ ਕੇ ਗਏ ਨੇ ਕਿ ਬਈ ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ 'ਚ ਬਹੁਤ ਦੂਰ ਹੋ ਗਏ ਸੀ ਅਸੀਂ ਪੰਜਾਬ ਤੋਂ, ਪੰਜਾਬ ਦੇ ਲੋਕਾਂ ਤੋਂ, ਮਸਾਂ ਹੁਣ ਮਾੜਾ ਜਿਹਾ ਪੈਰ ਧਰਾ ਹੋਣ ਲੱਗਿਆ, ਦੁਬਾਰਾ ਵਿੱਚ ਬੈਠਣ ਉੱਠਣ ਲੱਗੇ ਆ, ਜਾਣ ਆਉਣ ਜੋਗੇ ਹੋਏ ਆ, ਪਿੰਡਾਂ 'ਚ ਵੜਨ ਲੱਗੇ ਆ, ਦੂਜੀਆਂ ਪਾਰਟੀਆਂ ਦੀ ਨਲਾਇਕੀ ਕਰਕੇ ਸਾਨੂੰ ਸਪੇਸ ਮਿਲ ਰਹੀ ਆ, ਹੈਨਾ, ਤੇ ਕਿਤੇ ਉਹ ਫੇਰ ਨਾ ਮੁੜ ਕੇ ਸਾਡਾ ਰਾਹ ਰੋਕ ਲਿਆ ਜਾਵੇ, ਸਾਡੇ ਮੂਹਰੇ ਫੇਰ ਬੈਰੀਕੇਡ ਲੱਗ ਜਾਣ, ਸਾਡੀ ਫੇਰ ਫੱਟੀ ਪੁੱਛ ਜਾਵੇ, ਇਸ ਲਈ ਆਪਾਂ ਮਾੜਾ ਜਿਹਾ ਇਸ ਮੁੱਦੇ ਤੇ ਸਿਆਸੀ ਤੌਰ ਤੇ ਹੀ ਗੱਲ ਕਰ ਲਈਏ ਕਿ ਨਾ ਜੀ ਨਹੀਂ ਹੋਣਾ ਚਾਹੀਦਾ। ਮੈਂ ਕਹਿੰਦਾ ਜੇ ਇਹ ਸਿਆਸੀ ਕੋਣ ਤੋਂ ਗਏ ਨੇ ਤਾਂ ਵੀ ਕੋਈ ਗੱਲ ਨਹੀਂ, ਸ਼ੁਕਰੀਆ। ਕਿ ਉਹ ਸਿਆਸੀ ਧਿਰ ਨਹੀਂ ਸਿਆਸਤ ਕਰੂਗੀ ਤਾਂ ਹੁਣ ਕਰੂਗੀ। ਆਪਾਂ ਜਿਹੜੀ ਗੱਲਬਾਤ ਕਰ ਰਹੇ ਨਹੀਂ, ਸਿਆਸਤ ਦਾ ਹੀ ਹਿੱਸਾ।
ਸਹੀ ਹੈ।
ਸਿਆਸਤ ਦਾ ਮਤਲਬ ਕੱਲਾ ਐਮਐਲਏ, ਐਮਪੀ, ਐਮਸੀ ਦੀ ਚੋਣ ਲੜਨਾ ਨਹੀਂ ਹੁੰਦਾ।
ਨਹੀਂ ਹੁੰਦਾ, ਨਹੀਂ ਹੁੰਦਾ, ਬਿਲਕੁਲ।
ਪੰਜਾਬ ਦੇ ਸਰੋਕਾਰਾਂ ਨੂੰ ਦੇਖਦਿਆਂ ਹੋਇਆਂ ਸਿਆਸੀ ਪਹਿਲੂਆਂ ਤੇ ਸਿਆਸੀ ਲੜਾਈ ਸਭ ਤੋਂ ਵੱਡੀ ਲੜਾਈ ਹੈ।
ਸਹੀ ਹੈ।
ਤੋ ਇਸ ਲਈ ਜੇ ਉਹ ਸਿਆਸੀ ਕੋਣ ਨੂੰ ਧਿਆਨ 'ਚ ਰੱਖ ਕੇ ਵੀ ਗਏ ਨੇ ਕਿ ਵੀ ਇਹ ਪੰਜਾਬ ਦੇ ਵਿੱਚ ਸਿਆਸਤ ਕਰਨ ਲਈ ਸਹੀ ਨਹੀਂ ਹੋਊਗਾ ਜੇ ਇਦਾਂ ਹੋ ਗਿਆ, ਤਾਂ ਵੀ ਠੀਕ ਹੈ ਉਹਨਾਂ ਦਾ ਕਦਮ। ਪਰ ਜੇ ਆਪਣੀ ਫਿਤਰਤ ਅਨੁਸਾਰ ਉਹ ਇਹ ਕਹਿਣ ਗਏ ਨੇ ਕਿ ਅਮਿਤ ਸ਼ਾਹ ਜੀ ਫਿਲਹਾਲ ਰੁਕ ਜਾਓ, ਆਪਣੀ ਜਦੋਂ ਡਬਲ ਇੰਜਨ ਦੀ ਸਰਕਾਰ ਬਣ ਗਈ ਫਿਰ ਕੌਣ ਰੋਕੂਗਾ, ਫਿਰ ਕਰ ਲਿਓ, ਫਿਰ ਖਤਰਨਾਕ।
ਫਿਰ ਗਲਤ, ਬਿਲਕੁਲ ਸਹੀ।
ਜੇ ਇਹ ਅੰਦਰ ਲੁਕਮਾ ਪਹਿਲੂ ਹੋਇਆ ਫਿਰ ਉਹ ਯਾਦ ਰੱਖਣੇ ਪੰਜਾਬ ਆ ਮਿੱਤਰੋ।
ਫਿਰ ਤਾਂ ਮੌਕਾ ਪ੍ਰਸਤੀ ਹੈ। ਸਹੀ ਹੈ।
ਤੋ ਇਸ ਲਈ ਜੇ ਚੰਗੇ ਕਦਮ ਤੇ ਤੁਹਾਡਾ ਸਵਾਗਤ ਕਰਦੇ ਆ ਤਾਂ ਫਿਰ ਗਲਤ ਕਦਮ ਤੇ ਘੇਰਨਾ ਵੀ ਜਾਣਦੇ ਆ।
ਸਹੀ ਹੈ, ਬਿਲਕੁਲ।
ਇਸ ਲਈ ਇਹ ਚੇਤੇ ਰੱਖਣ, ਜੇ ਇਹ ਫਾਰਮੂਲਾ ਅਪਣਾਉਣ ਗਏ ਨਾ ਕਿ ਹਾਂ ਡਬਲ ਇੰਜਨ ਵਾਲੀ ਸਰਕਾਰ ਬਣਾ ਲੈਣ ਦਿਓ ਜੀ ਸਾਨੂੰ, ਜੇ ਸੁਪਨਾ ਹੈ ਉਹਨਾਂ ਦਾ, ਅਜੇ ਜਦੋਂ ਕਿ ਬਹੁਤ ਦੂਰ ਹੈ ਘਰ ਤਾਂ ਵੀ, ਪਰ ਸਿਆਸਤ ਕਦੋਂ ਪਲਟਦੀ ਹੈ, ਕਿਵੇਂ ਪਲਟਦੀ ਹੈ, ਕੋਈ ਨਹੀਂ ਕਹਿ ਸਕਦਾ।
ਜੀ ਬਿਲਕੁਲ, ਕੋਈ ਨਹੀਂ ਕਹਿ ਸਕਦਾ। ਸਹੀ।
ਇਹ ਵੋਟਰਾਂ ਦੇ ਅਧਿਕਾਰ ਖੇਤਰ ਦਾ ਕੰਮ ਹੈ ਕਿ ਉਹਨਾਂ ਨੇ ਕਿਹਦੇ ਨਾਲ ਜਾਣਾ, ਕਿਹਦੇ ਨਾਲ ਨਹੀਂ ਜਾਣਾ। ਕੋਸ਼ਿਸ਼ਾਂ ਸਾਰੀਆਂ ਧਿਰਾਂ ਕਰਨਗੀਆਂ, ਉਹ 'ਚ ਇਹ ਵੀ ਕਰਨਗੇ। ਪਰ ਜੇ ਨਾਲ ਇਹ ਮਨ 'ਚ ਕਾਲੀ ਮੈਲ ਲੈ ਕੇ ਦਿੱਲੀ ਗਏ ਨੇ ਕਿ ਕੋਈ ਨਾ ਜੀ ਅਜੇ ਰਹਿਣ ਦਿਓ, ਅਜੇ ਤਾਂ ਸਾਨੂੰ ਫਿਰ ਔਖਾ ਹੋ ਜਾਊਗਾ, ਜੇ ਆਪਣੀ ਸਰਕਾਰ ਆ ਗਈ ਜੀ ਫਿਰ ਅਸੀਂ ਵੀ ਹਰਿਆਣੇ ਵਾਂਗ ਹਰ ਮਸਲੇ ਤੇ ਅੱਖਾਂ ਮੀਚ ਲਿਆ ਕਰਾਂਗੇ, ਫਿਰ ਜੋ ਮਰਜ਼ੀ ਕਰਿਓ। ਸੋ ਜੇ ਉਹ ਤਰੀਕਾ ਹੈ ਫਿਰ ਇਹ ਯਾਦ ਰੱਖਣ, ਇਹ ਹਰਿਆਣਾ ਨਹੀਂ ਹੈ, ਇਹ ਰਾਜਸਥਾਨ ਨਹੀਂ ਹੈ, ਇਹ ਦਿੱਲੀ ਨਹੀਂ ਹੈ, ਪੰਜਾਬ ਹੈ।
ਸਹੀ ਜੀ, ਬਿਲਕੁਲ। ਤੇ ਅਗਲੀ ਗੱਲ ਕਰੀਏ ਪਾਵਰਕਾਮ ਦੀ, ਬਸੰਤ ਗਰਗ ਕਹਿੰਦੇ ਪਾਵਰਕਾਮ ਦੇ ਵਿੱਚ ਪੱਤਝੜ ਲਿਆ ਰਹੇ ਨੇ ਜੀ।
ਨਹੀਂ ਜੀ, ਇਸੇ ਪਲੇਟਫਾਰਮ ਤੇ ਆਪਾਂ ਲਗਭਗ ਪਿਛਲੇ 2-3 ਮਹੀਨਿਆਂ ਤੋਂ ਇਸ ਹਵਾਲੇ ਨਾਲ ਖਬਰ ਲਗਾਤਾਰ ਨਸ਼ਰ ਕਰਦੇ ਆਏ ਹਾਂ
ਹੂੰ ਹੂੰ
ਕਿ ਸਰਕਾਰ ਹਰ ਹੀਲੇ ਵਸੀਲੇ ਪੈਸਾ ਇਕੱਠਾ ਕਰਨਾ ਚਾਹੁੰਦੀ।
ਹੂੰ
ਉਹ ਪੈਸਾ ਕਦੇ ਲੱਗਦਾ 1000 ਰੁਪਇਆ ਦੇਣ ਲਈ, ਕਦੇ ਲੱਗਦਾ ਕਰਜ਼ੇ ਦਾ ਬੋਝ ਲਾਹੁਣ ਲਈ, ਕਦੇ ਲੱਗਦਾ ਅਗਲੀਆਂ ਚੋਣਾਂ ਲੜਨ ਲਈ, ਕਦੇ ਲੱਗਦਾ ਕਿ ਹੁਣ ਤਾਂ ਪਾਰਟੀ ਉਹ ਮੁੱਕ ਜਾਣੀ ਹੈ ਜਾਣ ਤੋਂ ਪਹਿਲਾਂ ਜਿੰਨਾ ਕੁ ਸਮੇਟਿਆ ਜਾਂਦਾ, ਲਪੇਟਿਆ ਜਾਂਦਾ, ਇਕੱਠਾ ਕਰਕੇ ਭਾਜੋ।
ਹੂੰ ਹੂੰ ਸਹੀ ਹੈ।
ਕਈ ਸ਼ੰਕੇ ਸ਼ੋਭੇ ਖੜੇ ਹੁੰਦੇ ਆ।
ਹੂੰ
ਹੁਣ ਮੁੱਖ ਮੰਤਰੀ ਸਾਹਿਬ ਤਾਜ਼ਾ ਤਾਜ਼ਾ ਤਰਨਤਾਰਨ ਦੀ ਚੋਣ 'ਚ ਫੇਰ 1000 ਰੁਪਏ ਦਾ ਰਾਗ ਅਲਾਪ ਕੇ ਆਏ ਆ।
ਠੀਕ ਹੈ ਜੀ।
ਤੇ ਇੱਧਰ ਪਾਵਰਕਾਮ ਦੀਆਂ ਜ਼ਮੀਨਾਂ ਦੇ ਹਵਾਲੇ ਨਾਲ ਆਪਾਂ ਲਗਾਤਾਰ ਗੱਲ ਕਰਦੇ ਹਾਂ ਕਿ ਇਹਨਾਂ ਦੀ ਨਜ਼ਰ ਹੈ ਵੀ ਕੁਝ ਖਾਲੀ ਜ਼ਮੀਨਾਂ ਤੇ, ਚਾਹੇ ਉਹ ਸ਼ਾਮਲਾਟਾਂ ਦੀ ਗੱਲ ਆਉਂਦੀ ਸੀ, ਚਾਹੇ ਉਹ ਮੰਡੀ ਦੀ ਗੱਲ ਆਉਂਦੀ ਸੀ, ਚਾਹੇ ਖੇਤੀਬਾੜੀ ਯੂਨੀਵਰਸਿਟੀ ਦੀ ਗੱਲ ਆਉਂਦੀ ਸੀ ਲੁਧਿਆਣੇ ਵਾਲੀ ਦੀ, ਚਾਹੇ ਗੈਸਟ ਹਾਊਸ ਰੈਸਟ ਹਾਊਸਾਂ ਦਾ ਮਾਮਲਾ ਆਉਂਦਾ ਸੀ।
ਹੂੰ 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 ਹੂੰ
ਉਹਦੇ ਦਰਮਿਆਨ ਆਪਾਂ ਪਾਵਰਕਾਮ ਦੀਆਂ ਜ਼ਮੀਨਾਂ ਦੇ ਹਵਾਲੇ ਨਾਲ ਵੀ ਗੱਲ ਕੀਤੀ ਕਿ ਪਟਿਆਲੇ 'ਚ ਡਾਕਟਰ ਬਲਵੀਰ ਸਿੰਘ ਤੇ ਲੁਧਿਆਣੇ 'ਚ ਸੰਜੀਵ ਅਰੋੜਾ ਮੀਟਿੰਗਾਂ ਕਰ ਰਹੇ ਨੇ ਅਧਿਕਾਰੀਆਂ ਨਾਲ,
ਹੂੰ
ਤੇ ਇਹਨਾਂ ਨੇ ਕੁਝ ਨਿਸ਼ਾਨਦੇਹੀਆਂ ਕਰਾਈਆਂ ਨੇ ਜੀ। ਇਹ ਖਾਲੀ ਜ਼ਮੀਨਾਂ ਦੀ ਅਸੀਂ ਸਹੀ ਵਰਤੋਂ ਦਾ ਹਵਾਲਾ ਹੈ। ਅਸਲ 'ਚ ਆਪਾਂ ਗੱਲ ਕਰ ਰਹੇ ਸੀ ਕਿ ਉਹ ਖਾਲੀ ਜ਼ਮੀਨਾਂ ਜਿਸ ਜ਼ਿਆਦਾਤਰ ਪਾਵਰਕਾਮ ਦੀਆਂ ਆ ਰਹੀਆਂ ਨੇ, ਉਹ ਕਬਜ਼ੇ ਹੇਠ ਲੈ ਕੇ ਪ੍ਰਾਈਵੇਟ ਬਿਲਡਰਾਂ ਨੂੰ ਵੇਚਣ ਦੀ ਕਵਾਇਦ ਹੈ।
ਜੀ।
ਪਟਿਆਲੇ ਦਾ ਚਾਹੇ ਉਹ ਖਾਲੀ ਬੱਸ ਸਟੈਂਡ ਹੋਵੇ ਪੁਰਾਣਾ, ਚਾਹੇ ਉਹ 23 ਨੰਬਰ ਫਾਟਕ ਦੇ ਕੋਲ ਪਈ ਪਾਵਰਕਾਮ ਦੀ ਏਕੜਾਂ 'ਚ ਜ਼ਮੀਨ ਹੋਵੇ, ਚਾਹੇ ਉੱਥੇ ਉਹਨਾਂ ਦਾ ਸਪੋਰਟਸ ਕੰਪਲੈਕਸ ਜਾਂ ਇੱਕ ਰਿਹਾਇਸ਼ੀ ਕੰਪਲੈਕਸ ਹੋਵੇ, ਚਾਹੇ ਲੁਧਿਆਣੇ 'ਚ ਵੱਖ-ਵੱਖ ਥਾਵਾਂ ਦੇ ਉੱਤੇ ਗ੍ਰਿਡਾਂ ਦੀ ਜਾਂ ਹੋਰ ਥਾਵਾਂ ਤੇ ਪਈ ਖਾਲੀ ਜ਼ਮੀਨਾਂ ਹੋਣ, ਪਾਵਰਕਾਮ ਦੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਕੀਤੀ ਇਹਨਾਂ ਨੇ।
ਹੂੰ ਹੂੰ ਜੀ।
ਉਹ ਕਰਕੇ ਉਹਨੂੰ ਤਬਦੀਲ ਕਰਾ ਕੇ ਆਪਣੇ ਕੰਟਰੋਲ 'ਚ ਲੈ ਕੇ ਵੱਖ-ਵੱਖ, ਜਿਵੇਂ ਮੰਡੀ ਬੋਰਡ ਤੋਂ ਕਰਾ ਲਿਆ ਕਿ ਜੀ ਤੁਸੀਂ ਪੁੱਡਾ ਨੂੰ ਦੇ ਦਿਓ, ਪੁੱਡਾ ਅੱਗੇ ਹੁਣ ਆਓ ਜੀ ਅਸੀਂ ਓਪਨ ਵੇਚਣਾ, ਵੇਚਣੀ ਦਿੱਲੀ ਵਾਲੇ ਦਲਾਲ ਨੂੰ, ਸਤਿੰਦਰ ਜੈਨ ਨੇ ਸੌਦਾ ਕਰਾਇਆ ਮੰਡੀ ਦਾ ਜਿਹੜੀ ਮੋਹਾਲੀ ਵਾਲੀ ਹੈ।
ਹੂੰ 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 ਹੂੰ
ਉਸੇ ਤਰ੍ਹਾਂ ਪਾਵਰਕਾਮ ਤੋਂ ਇੱਕ ਵਾਰ ਰਿਲੀਜ਼ ਕਰਾ ਲੈਣੀ ਹੈ ਜ਼ਮੀਨ ਕਿ ਸਾਨੂੰ ਕੋਈ ਇਤਰਾਜ਼ ਨਹੀਂ ਜੀ।
ਹੂੰ ਬਸ।
ਉਸ ਤੋਂ ਬਾਅਦ ਖੇਡ ਚੱਲਣਾ ਸੀ।
ਹੂੰ
ਤੁਹਾਡੇ ਯਾਦ ਹੋਣਾ ਇੱਕ ਵਾਰ RBI ਦੇ ਮੁਖੀ ਸੀਗੇ ਰਾਜਨ, ਸ਼ਾਇਦ ਮੇਰਾ ਨਾਂ ਜੇ ਮੈਂ ਸਹੀ ਬੋਲ ਰਿਹਾ ਹੋਵਾਂ, ਤੇ ਉਹਨਾਂ ਤੋਂ ਕੁਝ ਸੋਨੇ ਸੁਨੇ ਦੇ ਮਾਮਲੇ ਦੇ ਵਿੱਚ ਚਾਹੁੰਦੀ ਸੀਗੀ ਮੋਦੀ ਸਰਕਾਰ ਕਿ ਆਪਾਂ ਇਦਾਂ ਕਰਾ ਦਈਏ।
ਹੂੰ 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 ਹੂੰ
ਉਹ ਅੜ ਗਏ ਕਿ ਨਹੀਂ, ਇਹ ਸਹੀ ਨਹੀਂਗਾ ਕਿ ਸਾਰਾ ਹੀ ਤੁਸੀਂ ਰਾਖਵਾਂ ਰੱਖਿਆ ਹੋਇਆ, ਆਫਤ ਦੇ ਟਾਈਮ ਵਾਲਾ ਰੱਖਿਆ ਹੋਇਆ ਸੋਨਾ ਵੀ ਐ ਲਾ ਦਿਓ ਮਤਲਬ ਕਿਨਾਰੇ।
ਹੂੰ ਹੂੰ ਹੂੰ
ਤੇ ਜਦੋਂ ਨਹੀਂ ਮੰਨੇ ਤਾਂ ਰਾਤੋਂ ਰਾਤ ਉਹਨਾਂ ਨੂੰ ਹਟਾ ਦਿੱਤਾ ਗਿਆ ਤੇ ਆਪਣੀ ਮਰਜ਼ੀ ਦਾ ਮੁਖੀ ਲਿਆਂਦਾ RBI ਤੇ ਉਹ ਤੋਂ ਕੰਮ ਕਰਾ ਲਿਆ ਸੀ।
ਹਾਂਜੀ। ਹੂੰ ਹੂੰ ਹੂੰ
ਹੁਣ ਉਹੀ ਤਰੀਕਾ ਇੱਥੇ ਵਰਤਿਆ ਗਿਆ।
ਇੱਥੇ ਜੀ ਹੁਣ ਬਸੰਤ ਗਰਗ ਨੂੰ ਲਿਆਏ ਜੀ ਇਹ।
ਹੂੰ ਹੂੰ ਹੂੰ
ਬਸੰਤ ਗਰਗ ਨੂੰ ਲਿਆਉਣ ਦਾ ਮਤਲਬ ਕਿ ਭਾਈ ਜੋ ਅਸੀਂ ਚਾਹੁੰਦੇ ਹਾਂ ਉਹ ਕਰਨਾ, ਕਿਉਂਕਿ ਅਜੋਏ ਕੁਮਾਰ ਨੂੰ, IAS Ajoy Kumar ਨੂੰ ਜਦੋਂ CMD ਤੋਂ ਲਾਂਭੇ ਕੀਤਾ, ਅਜੇ ਤੱਕ ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ।
ਠੀਕ ਹੈ ਜੀ।
ਕਹਿੰਦੇ ਕਿ ਉਹਨਾਂ ਤੋਂ ਜਿੱਥੇ ਅੰਗੂਠੇ ਲਵਾਉਣੀ ਚਾਹੁੰਦੀ ਸੀ ਸਰਕਾਰ, ਉਹ ਅੰਗੂਠਾ ਲਾਉਣ ਨੂੰ ਤਿਆਰ ਨਹੀਂ ਸੀ, ਉਹ ਸਹਿਮਤ ਨਹੀਂ ਸੀ ਕਿ ਸਹੀ ਨਹੀਂ ਕਰ ਰਹੇ ਜੀ ਤੁਸੀਂ।
ਹੂੰ ਹੂੰ ਹੂੰ
ਤੇ ਉਹਨੂੰ ਤੋਰ ਕੇ ਅਗਲੇ ਬਸੰਤ ਗਰਗ ਨੂੰ ਲੈ ਕੇ ਲਿਆ ਵੀ ਝਾੜ ਪੱਤੇ ਇਹਨਾਂ ਦੇ, ਤੂੰ ਪੱਤਝੜ ਲਿਆ ਬਸੰਤ, ਨਾ ਬਸੰਤ ਰੱਖਿਆ ਵਾ,
ਅੱਛਾ,
ਕੰਮ ਪੱਤਝੜ ਕਰਨਾ ਪਾਵਰਕੌਮ ਦੀ, ਹੈ ਨਾ।
ਕੰਮ ਹੂੰ
ਪਹਿਲਾਂ ਹੀ ਜਿਹੜੀ ਪਾਵਰਕੌਮ ਡੁੱਬੀ ਹੋਈ ਆ ਤੁਹਾਡੀਆਂ ਮੁਫਤ ਸਕੀਮਾਂ ਕਰਕੇ, ਯੋਜਨਾਵਾਂ ਕਰਕੇ, ਤੁਸੀਂ ਉਹਨੂੰ ਪੈਰਾਂ ਸਿਰ ਕਰਨ ਦੀ ਬਜਾਏ ਤੁਸੀਂ ਹੋਰ ਨਿਬੇੜਨ ਕਿਨਾਰੇ ਪੈ ਗਏ।
ਹੂੰ ਸਹੀ।
ਹੁਣ ਇਸ ਪਹਿਲੂ ਦੇ ਉੱਤੇ ਪੰਜਾਬ ਦੇ ਵਿੱਚ ਮੁਲਾਜ਼ਮ ਜਥੇਬੰਦੀਆਂ, ਖਾਸ ਕਰ ਪਾਵਰਕੌਮ ਨਾਲ ਸੰਬੰਧਿਤ, ਚਾਹੇ ਉਹ ਲਾਈਨਮੈਨ ਯੂਨੀਅਨ ਹੈ, ਚਾਹੇ ਉਹ ਜੇਈ ਯੂਨੀਅਨ ਹੈ, ਚਾਹੇ ਉਹ SDO union ਹੈ, ਚਾਹੇ ਹੋਰ ਇਹਨਾਂ ਦੇ ਵੱਖ-ਵੱਖ ਵਿੰਗ ਨੇ, ਉਹ ਧਰਤੀ ਤੇ ਉਤਰੇ ਹੋਏ ਨੇ।
ਹੂੰ
ਉਹ ਕਹਿੰਦੇ ਨਹੀਂ ਵੀ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਜਾਣ ਦਿਆਂਗੇ, ਤੁਸੀਂ ਤਾਂ ਜਮਾਂ ਹੀ ਮੁਕਾਉਣ ਤੇ ਆ ਗਏ। ਹੁਣ ਉਹ ਜਦੋਂ ਲੜਾਈ ਲੜ ਰਹੇ ਨੇ ਤਾਂ ਫਿਰ ਕੱਲਾ ਇਹਨਾਂ ਨੂੰ ਲੱਗਿਆ ਕਿ ਅਜੋਏ ਕੁਮਾਰ ਨੂੰ ਹਟਾ ਕੇ ਨਹੀਂ ਸਰਨਾ, ਹੋਰ ਕਾਰਵਾਈਆਂ ਪਾਉਣੀਆਂ ਪੈਣੀਆਂ।
ਹੂੰ ਹੂੰ ਹੂੰ
ਫਿਰ ਕਹਿੰਦੇ ਜੀ ਇਹ ਰੋਪੜ ਥਰਮਲ ਪਲਾਂਟ ਦੇ ਮੁੱਖ ਇੰਜੀਨੀਅਰ ਰਹੇ ਨੇ ਹਰੀਸ਼ ਸ਼ਰਮਾ, ਪਹਿਲਾਂ ਤਾਂ ਉਹਨੂੰ ਮੁਅੱਤਲ ਕੀਤਾ।
ਠੀਕ ਹੈ ਜੀ। ਹੂੰ ਹੂੰ
ਫਿਰ ਕੱਲ ਦੇਰ ਸ਼ਾਮ ਪਾਵਰਕੌਮ ਦੇ ਡਾਇਰੈਕਟਰ ਨੇ ਜੀ, ਡਾਇਰੈਕਟਰ ਜਨਰੇਸ਼ਨ ਹੈ ਨਾ, ਉਹਨਾਂ ਦੀਆਂ ਸੇਵਾਵਾਂ ਖਤਮ ਕਰਤੀਆਂ ਸਰਦਾਰ ਹਰਜੀਤ ਸਿੰਘ ਹੋਰਾਂ ਦੀਆਂ, ਬਿਨਾਂ ਦੱਸੇ।
ਹੂੰ ਹੂੰ ਹੂੰ
ਮਤਲਬ ਸਾਰੀ ਉਮਰ ਜਿਹੜਾ ਬੰਦਾ ਇਮਾਨਦਾਰੀ ਨਾਲ ਆਪਣੇ ਕੰਮ ਲਈ ਜਾਣਿਆ ਜਾਂਦਾ ਹੈ, ਹੈ ਨਾ, ਜਿਹੜਾ ਤਰੀਕਾ ਦਰੁਸਤ ਤਰੀਕੇ ਨਾਲ ਕੰਮ ਕਰਨ ਲਈ ਜਾਣਿਆ ਜਾਂਦਾ ਹੈ, ਮਤਲਬ ਉਹ ਬੜੇ ਥੰਮ ਨੇ।
ਹੂੰ
ਸਰਕਾਰਾਂ ਨੂੰ ਇਹ ਲੱਗਦਾ ਕਿ ਇਹਨਾਂ ਨੂੰ ਪਰੇ ਕਰਨ ਤੋਂ ਬਾਅਦ ਸ਼ਾਇਦ ਪਾਵਰਕੌਮ ਦੀ ਜਿਹੜੀ ਥੱਲੇ ਵਾਲੀ ਲੜਾਈ ਲੜ ਰਹੀਆਂ ਧਿਰਾਂ ਨੇ ਉਹ ਖਿੱਲਰ ਜਾਣਗੀਆਂ, ਇੱਕ ਕਿੱਲੀ ਉਡਾ ਦੋ ਤੇ ਵਿਕਟਾਂ ਸਾਰੀਆਂ ਬਿਖਰ ਜਾਣਗੀਆਂ।
ਹੂੰ
ਸੋ ਆਹ ਤਰੀਕਾ ਅਪਣਾ ਰਹੀ ਹੈ ਜੀ ਸਰਕਾਰ।
ਹੂੰ
ਮਤਲਬ ਤੁਸੀਂ ਪਾਵਰਕੌਮ ਦੀਆਂ ਜ਼ਮੀਨਾਂ ਹਥਿਆਉਣ ਦੇ ਲਈ ਆਪਣਾ ਰਾਹ ਪੱਧਰਾ ਕਰਨ ਲਈ ਇਸ ਤਰੀਕਾਕਾਰ ਤੱਕ ਚੱਲ ਗਏ ਕਿ ਕਿਸੇ ਨੂੰ ਮੁਅੱਤਲ ਕਰਨਾ ਪਵੇ ਮੁਅੱਤਲ ਕਰੋ, ਕਿਸੇ ਨੂੰ ਕੱਢਣਾ ਪਵੇ ਕੱਢ ਦਿਓ, ਕਿਸੇ ਨੂੰ ਸਸਪੈਂਡ ਕਰਨਾ ਪਵੇ ਸਸਪੈਂਡ ਕਰ ਦਿਓ, ਕਿਸੇ ਨੂੰ ਘਰੇ ਬਿਠਾਉਣਾ ਪਵੇ ਘਰੇ ਬਿਠਾ ਦਿਓ, ਕਿਸੇ ਦੀ ਨਿਯੁਕਤੀ ਰੱਦ ਕਰ ਦਿਓ, ਜੋ ਕਰਨਾ ਪਵੇ ਕਰੋ, ਪਰ ਪਾਵਰਕੌਮ ਦੀਆਂ ਜ਼ਮੀਨਾਂ ਖਾਣੀਆਂ ਨਹੀਂ।
ਹੂੰ ਹੂੰ ਸਹੀ।
ਕਿਉਂਕਿ ਜੇ ਸੱਚਮੁੱਚ ਪੰਜਾਬ ਹਿਤੈਸ਼ੀ ਕੋਈ ਕਦਮ ਚੁੱਕਣਾ ਹੁੰਦਾ ਤਾਂ ਤੁਸੀਂ ਇਹਨਾਂ ਨੁਮਾਇੰਦਿਆਂ ਨੂੰ ਬਿਠਾ ਕੇ ਸਮਝਾ ਲੈਂਦੇ।
ਹੂੰ ਹੂੰ ਸਹੀ।
ਜੇ ਤੁਸੀਂ ਨਹੀਂ ਸਮਝਾ ਪਾ ਰਹੇ ਤੇ ਨਹੀਂ ਗੱਲ ਕਰਨ ਦਾ ਤਰੀਕਾ, ਇਹਦਾ ਮਤਲਬ ਫਿਰ ਇਹ ਜ਼ਮੀਨਾਂ ਹਥਿਆਉਣ ਦੀ, ਖਾਣ ਦੀ ਕਵਾਇਦ ਹੈ, ਇਹਦੇ ਉੱਤੇ ਲੜਾਈ ਹੋਰ ਤਿੱਖੀ ਹੋ ਗਈ ਉਹਦੇ ਦਿਨਾਂ ਦੇ।
ਜੀ ਬਿਲਕੁਲ। ਤੇ ਅਗਲੀ ਗੱਲ ਕਰੀਏ ਭੁੱਲਰ ਦੇ ਮਾਮਲੇ ਦੀ, ਕਹਿੰਦੇ ਸੀਬੀਆਈ ਹੁਣ ਪ੍ਰਾਪਰਟੀ ਡੀਲਰਾਂ ਵੱਲ ਨੂੰ ਸਿੱਧੀ ਹੋ ਗਈ ਜੀ।
ਬਿਲਕੁਲ ਜੀ, ਇਹ ਮੈਨੂੰ ਲੱਗਦਾ ਹੋਣਾ ਹੀ ਪੈਣਾ ਸੀਗਾ, ਕਿਉਂਕਿ ਜਿਹੋ ਜਿਹੀਆਂ ਲਿਸਟਾਂ ਨਿਕਲ ਕੇ ਆ ਰਹੀਆਂ ਸੀਗੀਆਂ ਉਹਦੇ ਵਿੱਚ ਫਿਰ ਕਈਆਂ ਕਈ ਸਿੱਧੇ ਆਉਣਗੇ।
ਹੂੰ ਹੂੰ ਹੂੰ
ਮੈਨੂੰ ਤਾਂ ਇਹ ਵੀ ਪਤਾ ਲੱਗ ਰਿਹਾ ਜੀ ਕਿ 3 IAS ਅਧਿਕਾਰੀਆਂ ਦਾ ਨੰਬਰ ਲੱਗ ਗਿਆ, ਤੇ ਉਹਨਾਂ 'ਚ ਇੱਕ ਅਧਿਕਾਰੀ ਉਹ ਵੀ ਹੈ ਜਿਹੜਾ ਤਾਜ਼ਾ ਤਾਜ਼ਾ PCS ਤੋਂ ਹੁਣੇ IAS ਬਣਿਆ।
ਠੀਕ ਹੈ ਜੀ।
ਸੋ ਇਸ ਲਈ ਇਹ ਵੀ ਤਿਆਰੀ ਹੈ।
ਹੂੰ ਹੂੰ
ਤੇ ਇੱਧਰ ਕਹਿੰਦੇ ਜੀ 8 ਨਵੀਆਂ ਹੋਰ ਅਜਿਹੀਆਂ ਬੇਨਾਮੀ ਜ਼ਮੀਨਾਂ ਜਿਹੜੀਆਂ ਬਿਆਨਿਆਂ ਤੇ ਹੀ ਘੁੰਮੀ ਜਾਂਦੀਆਂ।
ਠੀਕ ਹੈ।
ਬਿਆਨੇ ਵਾਲਾ ਖੇਡ ਵੀ ਚੱਲਦਾ ਕਿ ਬਿਆਨਾ ਕਰ ਲਓ, ਅੱਗੇ ਵੇਚ ਲਓ ਤੇ ਅੱਗੇ ਇਹਦੇ ਨਾਂ ਤੇ ਕਰਾ ਦਿਓ, ਉਹਦੇ ਨਾਂ ਤੇ ਕਰਾ ਦਿਓ। ਕਹਿੰਦੇ 8 ਇਹੋ ਜਿਹੀਆਂ ਜ਼ਮੀਨਾਂ ਦਾ ਵੀ ਮਾਮਲਾ ਆ ਗਿਆ।
ਹੂੰ ਹੂੰ ਹੂੰ
ਤੇ ਕੱਲ ਫਿਰ ਸੀਬੀਆਈ ਨੇ ਲੁਧਿਆਣੇ ਤੋਂ ਲੈ ਕੇ ਪਟਿਆਲੇ ਤੱਕ ਛਾਪੇਮਾਰੀ ਕੀਤੀ। ਪਟਿਆਲੇ 'ਚ BS properties Bhupinder Singh ਹੋਰਾਂ ਦੇ ਛਾਪੇਮਾਰੀ ਦੇ ਦੌਰਾਨ ਕਹਿੰਦੇ ਜੀ ਕੋਈ ਬਨੂੜ 'ਚ ਜ਼ਮੀਨਾਂ ਦੇ ਸੌਦੇ ਕਰਾਉਣ ਦਾ ਮਾਮਲਾ ਵੀ ਸੀਗਾ, ਕੁਝ ਹੋਰ ਵੀ ਹੈ, ਘਰੇ ਘੁਰੇ ਖਾਸਾ ਕੁਛ ਫਰੋਲਾ ਫਰਾਲੀ ਹੋਈ।
ਹੂੰ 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 ਹੂੰ
ਸੋ ਇੱਧਰ ਵਿਜੀਲੈਂਸ ਤੇ ਸੀਬੀਆਈ ਦਾ ਜੇ ਪੇਚ ਫਸਿਆ ਤੇ ਇੱਧਰ ਸੀਬੀਆਈ ਆਪਣਾ ਕੰਮ ਕਰਦੀ ਤੁਰੀ ਜਾ ਰਹੀ ਹੈ।
ਹੂੰ
ਸੋ ਇਸ ਲਈ ਹੁਣ ਪ੍ਰਵੀਨ ਜੀ ਲਗਭਗ ਤੈਅ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਅਫਸਰ ਵੀ ਕਈਆਂ ਦੇ ਨਾਮ ਤੁਹਾਡੇ ਸਾਹਮਣੇ ਹੋਣਗੇ। ਹੋ ਸਕਦਾ 3 IAS ਅਧਿਕਾਰੀਆਂ ਦੇ ਨਾਮ ਤਾਂ ਅੱਜ ਦਿਨ ਚੜ੍ਹ ਗਿਆ, ਅੱਜ ਦੇ ਦਿਨ ਹੀ ਸਾਹਮਣੇ ਆ ਜਾਣ, ਹੈ ਨਾ।
ਜੀ। ਹੂੰ
ਤੇ ਉਧਰ ਮਤਲਬ ਕਿ ਅਜਿਹੇ ਹੋਰ ਕੁਝ ਕਨੈਕਸ਼ਨ, ਇਹ ਸਾਰੀ ਕਾਰਵਾਈ ਕਹਿੰਦੇ ਸੀਬੀਆਈ ਇੱਕ ਤਾਂ ਜਿਹੜੀ ਪਰਿਵਾਰ ਤੋਂ ਪੁੱਛਗਿੱਛ ਕੀਤੀ ਹੈ ਉਹਦੇ ਆਧਾਰ ਤੇ, ਇੱਕ ਜਿਹੜਾ ਕ੍ਰਿਸ਼ਨੂ ਦਾ ਰਿਮਾਂਡ ਆ ਉਹਦੇ ਆਧਾਰ ਤੇ, ਇੱਕ ਕਹਿੰਦੇ ਦੋਵਾਂ ਦੀ ਚੈਟ,
ਹੂੰ ਹੂੰ ਹੂੰ
ਫਿਰ ਆਮੋ ਸਾਹਮਣਾ, ਇਹ ਸਾਰਿਆਂ ਦੇ ਵਿੱਚੋਂ ਜਿਹੜੇ ਤੱਥ ਨਿਕਲ ਰਹੇ ਨੇ ਉਹਦੇ ਵਿੱਚੋਂ ਹੁਣ ਸੂਚੀ ਆ ਜਿਹੜੀ 2 ਦਰਜਨ ਦੇ ਕਰੀਬ ਹੈਗੀ ਆ।
ਹੂੰ
27 ਨਾਮ ਦੀ ਦਾ ਜ਼ਿਕਰ ਆਪਾਂ ਬਹੁਤ ਪਹਿਲਾਂ ਤੋਂ ਹੀ ਕਰ ਰਹੇ ਸੀਗੇ ਤੁਹਾਡੇ ਕੋਲ ਕਿ ਹੁਣ 2 ਦਰਜਨ ਦੇ ਕਰੀਬ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਕੁਝ DSP ਨਿਸ਼ਾਨੇ ਤੇ ਨੇ ਤੇ ਹੁਣ ਆ 3 IAS ਅਫਸਰਾਂ ਦਾ ਕਾਫੀ ਜ਼ਿਕਰ ਹੈ ਜੀ।
ਹੂੰ ਹੂੰ
ਤੇ ਉਹ ਤੋਂ ਬਾਅਦ ਇੱਕ ਬੜਾ ਅਫਸਰ ਵੀ ਜਿਹਦਾ ਜ਼ਿਕਰ ਆਪਾਂ ਪਹਿਲਾਂ ਵੀ ਕੀਤਾ ਹੈ ਨਾ, ਉਹ ਵੀ ਉਧਰ ਨੂੰ ਗੱਲ ਵੱਧ ਗਈ ਹੈ ਜੀ।
ਹੂੰ
ਇੱਕ ਵਾਰ ਆਉਂਦੇ ਦਿਨਾਂ ਦੇ ਵਿੱਚ ਭੁੱਲਰ ਮਾਮਲੇ 'ਚ ਮੈਨੂੰ ਤਾਂ ਲੱਗਦਾ ਕਿ ਭੁੱਲਰ ਕਿਤੇ ਪੰਜਾਬ ਦੇ ਸਿਵਲ ਪ੍ਰਸ਼ਾਸਨ ਲਈ, ਪੁਲਿਸ ਪ੍ਰਸ਼ਾਸਨ ਲਈ ਤੇ ਰਾਜਨੀਤਿਕ ਧਿਰਾਂ ਲਈ ਅਮਰ ਬੇਲੇ ਨਾ ਸਾਬਤ ਹੋਵੇ ਕਿ ਜਿਹਦੇ ਜਿਹਦੇ ਤੇ ਡਿੱਗਿਆ ਤੇ ਲੈ ਵੀ ਹੈ ਕੋਈ ਉਸ ਤਰੀਕਾ ਕਰਨਾ, ਕਿਉਂਕਿ ਤੁਸੀਂ ਇਹ ਦੇਖੋ ਕਿ ਕੋਈ ਵੀ ਸਿਆਸੀ ਜਮਾਤ ਇਸ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਬੋਲ ਨਹੀਂ ਰਹੀ,
ਹੂੰ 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 ਸਹੀ ਹੈ।
ਕੋਈ ਵੀ ABC ਸੱਜਿਓਂ ਖੱਬਿਓਂ ਕੋਈ ਹੋਵੇ, ਕੋਈ ਇਹ ਨਹੀਂ ਕਹਿ ਰਿਹਾ ਜੀ ਕਿ ਹੋਰ ਨਾਮ ਕਿਉਂ ਨਹੀਂ ਸਾਹਮਣੇ ਲਿਆ ਰਹੇ, ਹੋਰਾਂ ਤੇ ਕਾਰਵਾਈ ਕਿਉਂ ਨਹੀਂ ਜੀ, ਕੋਈ ਨਹੀਂ ਕੁਝ ਕਹਿ ਰਿਹਾ।
ਹੂੰ ਹੂੰ
ਉਲਟਾ ਹਰੇਕ ਇਸ ਕਵਾਇਦ 'ਚ ਸਾਰੀਆਂ ਰਾਜਨੀਤਿਕ ਧਿਰਾਂ 'ਚ ਕੁਝ ਲੋਕ ਹੈਗੇ ਜਾਂ ਪ੍ਰਸ਼ਾਸਨਿਕ ਧਿਰਾਂ 'ਚ ਉਹ ਲੋਕ ਹੈਗੇ ਜਿਹੜੇ ਇਸ ਕੋਸ਼ਿਸ਼ 'ਚ ਨੇ ਕਿ ਸਾਡਾ ਨਾਮ ਤਾਂ ਨਹੀਂ ਕਿਤੇ ਆ ਰਿਹਾ ਜੀ, ਸਾਡਾ ਨਾਮ ਤਾਂ ਨਹੀਂ ਲੈ ਚੁੱਕਾ ਜੀ।
ਸਹੀ ਸਹੀ ਸਹੀ, ਫਿਕਰ ਲੱਗਿਆ ਪਿਆ ਉਹਨਾਂ ਨੂੰ। ਹਾਂਜੀ।
ਇਹ ਗਿਣਤੀ ਜ਼ਿਆਦਾ ਵੱਧ ਹੈਗੀ ਹੈ।
ਹੂੰ ਜੇ ਇੰਨਾ ਦਮ ਹੋਵੇ ਵੀ ਭ੍ਰਿਸ਼ਟਾਚਾਰੀਆਂ ਨੂੰ ਨੱਥ ਪਾਓ, ਫਿਰ ਤਾਂ ਹੁਣ ਨੂੰ ਇਹਨਾਂ ਨੇ ਸਰਕਾਰ ਨੂੰ ਹੀ ਘੇਰ ਲੈਣਾ ਸੀਗਾ, ਜੇ ਇੰਨੇ ਜੋਗੇ ਹੁੰਦੇ।
ਨਹੀਂ, ਵਿਜੀਲੈਂਸ ਜਿਹੜੀ ਹੁਣ ਸੀਬੀਆਈ ਵਾਲੇ ਕੇਸ 'ਚ ਦਾਖਲ ਹੋ ਰਹੀ ਆ ਭੁੱਲਰ ਵਾਲੇ ਮਾਮਲੇ 'ਚ, ਉਹਦੇ ਵਿੱਚ ਨਵੇਂ ਕੇਸ ਲੱਭ ਲਓ ਬਈ, ਪੰਜਾਬ 'ਚ ਹੋ ਰਹੇ ਨਹੀਂ ਕਿ ਤੁਹਾਨੂੰ ਪਤਾ ਨਹੀਂ।
ਹੂੰ ਹਾਂ ਹੂੰ ਨਹੀਂ, ਮੈਂ ਵਿਰੋਧੀ ਧਿਰਾਂ ਦੀ ਗੱਲ, ਹਾਂਜੀ, ਮੈਂ ਵਿਰੋਧੀ ਧਿਰਾਂ ਦੀ ਗੱਲ ਕਰਦਾ ਵੀ ਜੇ ਉਹਨਾਂ 'ਚ ਇੰਨੀ ਜ਼ਰੂਰਤ ਹੋਵੇ ਫਿਰ ਉਹ ਵਿਧਾਨ ਸਭਾ 'ਚ ਬਹਿ ਕੇ ਤੇ ਮੁੱਖ ਮੰਤਰੀ ਦੇ ਹੱਥੋਂ ਜ਼ਲੀਲ ਥੋੜ੍ਹਾ ਹੋਣ। ਜੇ ਉਹਨਾਂ 'ਚ ਇੰਨੀ ਜ਼ਰੂਰਤ ਹੋਵੇ ਕਿ ਭਾਈ ਭ੍ਰਿਸ਼ਟਾਚਾਰੀਆਂ ਨੂੰ ਫੜੋ, ਨੱਥ ਪਾਓ, ਕੇਸ ਦਰਜ ਕਰੋ, ਜਿਹਨੇ ਕਹਿਣ ਜੋਗੇ ਹੁੰਦੇ ਤਾਂ ਉਹ ਹੁਣ ਉਹਨਾਂ ਨੇ ਟਿੱਚਰਾਂ ਥੋੜ੍ਹਾ ਕਰਵਾਉਣੀਆਂ ਸੀ ਮੁੱਖ ਮੰਤਰੀ ਕੋਲੋਂ। ਪਰ ਖੈਰ ਇਹ ਸਾਰਿਆਂ ਨੂੰ ਪਤਾ ਹੀ ਹੈ ਵੀ ਉਹ ਕਿਉਂ ਚੁੱਪ ਨੇ, ਤੇ ਚੁੱਪ ਦਾ ਮਤਲਬ ਸਹਿਮਤ ਵੀ ਹੁੰਦਾ ਸ਼ਰਮਾ ਜੀ। ਤੇ ਹੜ੍ਹ ਦੇ ਮਾਰੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਆਪਾਂ ਦੇਖਿਆ ਕਿ ਫਸਲ ਦਾ ਬਹੁਤ ਵੱਡਾ ਨੁਕਸਾਨ ਹੋਇਆ, ਪਰ ਉੱਥੇ ਜਿਹੜੀ ਖਰੀਦ ਹੈ ਝੋਨੇ ਦੀ ਉਹ ਕਹਿੰਦੇ 100% ਹੋ ਗਈ।
ਪ੍ਰਵੀਨ ਜੀ, ਇਹ ਹੈਰਾਨੀ ਵੀ ਹੋ ਰਹੀ ਹੈ ਤੇ ਇਹਦੇ ਵਿੱਚੋਂ ਘਪਲੇ ਦੀ ਮੁਸਕ ਵੀ ਆਉਣ ਲੱਗੀ।
ਬਿਲਕੁਲ ਹੈ, ਬਿਲਕੁਲ ਹੈ ਜੀ, ਸਹੀ।
ਵੈਸੇ ਤਾਂ ਇਸ ਵਾਰ ਪੂਰੇ ਪੰਜਾਬ ਦੇ ਹਵਾਲੇ ਨਾਲ ਇਹ ਸਪਸ਼ਟ ਸੀਗਾ ਕਿ ਇਸ ਵਾਰ ਟੀਚਾ ਪੂਰਾ ਨਹੀਂ ਹੋਣਾ, ਕਿਉਂਕਿ ਬਾਕੀ ਪੰਜਾਬ ਦੇ ਵਿੱਚ ਵੀ ਝੋਨੇ ਦਾ ਬੂਟਾ ਇਸ ਵਾਰ ਕਾਫੀ ਛੋਟਾ ਰਹਿ ਗਿਆ
ਹੂੰ ਹੂੰ
ਤੇ ਦੂਜਾ ਉਹਦੇ ਵਿੱਚ ਦਾਣਾ ਵੀ ਮੋਜੂ ਹੋਇਆ, ਨਮੀ ਬਹੁਤ ਜ਼ਿਆਦਾ ਸੀ, ਮੋਇਸਚਰ ਬਹੁਤ ਵੱਧ ਪਾਇਆ ਗਿਆ।
ਹੂੰ ਹੂੰ
ਫਿਰ ਅਖੀਰ ਤੱਕ ਆਉਂਦਿਆਂ ਆਉਂਦਿਆਂ ਚਾਈਨੀ ਵਾਇਰਸ ਨੇ ਇੱਕ ਨੇ ਹਮਲਾ ਕੀਤਾ।
ਹੂੰ
ਉਹ ਸਾਰੇ ਕਾਰਨਾਂ ਕਰਕੇ ਨਾਰਮਲ ਜਿੱਥੇ ਮੀਂਹ ਜ਼ਰੂਰ ਪਏ ਪਰ ਹੜ੍ਹ ਨਹੀਂ ਆਏ ਸੀ, ਉੱਥੇ ਵੀ ਝੋਨੇ ਦਾ ਝਾੜ ਘਟਿਆ।
ਹੂੰ
ਪਰ ਜਿਹੜੇ ਨਾਲ ਲੱਗਦੇ ਆ ਰਾਜਸਥਾਨ ਦੇ, ਇੱਧਰੋਂ ਹਰਿਆਣੇ ਦੇ, ਉਹਨਾਂ ਥਾਵਾਂ ਤੋਂ ਕਈ ਪਾਸਿਓਂ ਟਰੈਲੀਆਂ ਆਉਣ ਦੀਆਂ, ਟਰੱਕ ਭਰ ਕੇ ਆਉਣ ਦੀ ਖਬਰਾਂ ਆਉਂਦੀਆਂ ਰਹੀਆਂ।
ਹੂੰ ਹੂੰ ਹੂੰ
ਪਰ ਅੰਮ੍ਰਿਤਸਰ ਦਾ ਖੇਤਰ, ਤਰਨਤਾਰਨ ਵਾਲਾ ਖੇਤਰ, ਫਾਜ਼ਿਲਕਾ ਵਾਲਾ ਖੇਤਰ, ਇਹ ਤਾਂ ਉਹ ਨੇ ਜਿਹੜੇ ਪੂਰੀ ਤਰ੍ਹਾਂ ਹੜ੍ਹ ਦੀ ਮਾਰ ਹੇਠ ਆਏ।
ਹੂੰ
ਇਹ ਤਾਂ ਮੰਨਿਆ ਜਾ ਰਿਹਾ ਸੀ ਕਿ ਇਸ ਵਾਰ 50 ਤੋਂ ਲੈ ਕੇ 70% ਤੱਕ ਝਾੜ ਘਟ ਜਾਊਗਾ, ਕਿਉਂਕਿ ਜਦੋਂ ਖੇਤ ਤੇ ਹੜ੍ਹ ਗਏ, ਹੈ ਨਾ, ਤੇ ਪਰ ਜਦੋਂ ਮੰਡੀਆਂ ਦਾ ਰਿਕਾਰਡ ਦੇਖਿਆ ਜਾ ਰਿਹਾ, ਲਗਭਗ ਪਿਛਲੀ ਵਾਰ ਜਿੰਨੀ ਖਰੀਦ ਹੈ।
ਸਹੀ ਹੈ ਜੀ, ਬਿਲਕੁਲ। ਹੂੰ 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 ਹੂੰ, ਕਮਾਲ ਹੋ ਗਈ।
ਇਹ ਕਿਵੇਂ ਹੈ ਫਿਰ?
ਹੂੰ
ਮਤਲਬ ਤਿੰਨੋਂ ਥਾਵਾਂ ਦੇ ਉੱਤੇ ਜੇ ਮੈਂ ਦੇਖਾਂ, ਮਤਲਬ ਫਾਜ਼ਿਲਕਾ ਦੇ ਵਿੱਚ ਵੀ, ਤਰਨਤਾਰਨ ਦੇ ਵਿੱਚ ਵੀ, ਹੈ ਨਾ, ਤੇ ਇੱਧਰ ਅੰਮ੍ਰਿਤਸਰ ਦੇ ਵਿੱਚ ਵੀ ਲਗਭਗ ਪਿਛਲੀ ਵਾਰ ਜਿੰਨੀ ਖਰੀਦ ਸੀਗੀ ਓਨੀ ਉਹ ਖਰੀਦ ਉਹਦੇ ਬਰਾਬਰ ਜਾਂ ਉੱਪਰ ਹੀ ਜਾ ਰਹੀ ਹੈ।
ਹੂੰ ਹੂੰ
ਤੇ ਅਜੇ ਵੀ 2-4 ਦਿਨਾਂ 'ਚ ਹੋਰ ਰਹਿੰਦਾ ਖੁੰਦਾ ਝੋਨਾ ਆਉਣਾ। ਮਤਲਬ ਇਹ ਕੀ ਕਰਨਾ ਜੀ?
ਹੂੰ
ਕਹਿੰਦੇ ਜੀ ਖੁਰਾਕ ਸਪਲਾਈ ਵਿਭਾਗ ਕੇਂਦਰ ਵਾਲਿਆਂ ਨੇ ਕਹਿਤਾ ਵੀ ਕਰੋ ਜਾਂਚ ਇਹਦੀ, ਡੀਸੀਆਂ ਨੂੰ ਹਦਾਇਤ ਹੋ ਗਈ, ਡੀਸੀ ਰਿਪੋਰਟਾਂ ਤਿਆਰ ਕਰ ਰਹੇ ਨੇ, ਕਿਹਦੇ ਪਿੱਛੇ ਕੀ ਕਾਰਨ ਹੈ?
ਹੂੰ ਹੂੰ ਹੂੰ
ਇਹ ਵੱਡਾ ਘਪਲਾ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜਾ ਐਮਐਸਪੀ ਤੇ ਇੱਥੇ ਖਰੀਦ ਹੁੰਦੀ ਹੈ ਉਹਦੇ ਆਧਾਰ ਦੇ ਉੱਤੇ ਬਾਹਰੋਂ ਲਿਆ ਕੇ ਕੋਈ ਖੇਡ ਕੀਤਾ ਗਿਆ ਹੋਵੇ।
ਹੂੰ
ਪਰ ਸਵਾਲ ਤਾਂ ਇਹ ਹੈ ਜੀ ਕਿ ਕੀ ਇਹ ਸਮੁੱਚੇ ਫਿਰ ਮੁਆਵਜ਼ੇ ਤੇ ਵੀ ਅਸਰ ਪਾ ਦੂਗਾ?
ਪਾਊਗਾ, ਬਿਲਕੁਲ ਪਾਊ।
ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਤਾਂ ਤੁਹਾਡੀ ਜ਼ਮੀਨ ਦਾ ਹਿਸਾਬ ਹੈ ਕਿ ਇੰਨੇ ਏਕੜ ਜ਼ਮੀਨ ਹੈ, ਉਹਦੇ ਵਿੱਚ ਇੰਨੀ ਫਸਲ ਬੀਜੀ ਹੈ, ਉਹਦੇ ਹਿਸਾਬ ਨਾਲ ਰਿਕਾਰਡ ਚੜ੍ਹਨਾ ਤੁਹਾਡੇ ਨਾਂ ਦੇ ਉੱਤੇ ਕਿ ਹਾਂ ਵੀ ਇੰਨੀ ਫਸਲ ਆ ਸਕਦੀ ਸੀ ਇਸ ਕਿਸਾਨ ਦੀ। ਉਹ ਤੋਂ ਬਾਅਦ ਇਹਦਾ ਮਤਲਬ ਕਿਹਨਾਂ ਦੇ ਖਾਤਿਆਂ 'ਚ ਪਾਈ ਜਾ ਰਹੀ ਹੈ ਫਸਲ, ਕਿਹਨਾਂ ਦੇ ਨਾਮਾਂ ਤੇ ਕੱਟੇ ਗਏ ਨੇ ਇਹ ਸਾਰਾ ਕੁਝ ਮੰਡੀਆਂ 'ਚ ਆੜ੍ਹਤੀਆਂ ਰਾਹੀਂ।
ਹੂੰ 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 ਹੂੰ
ਸੋ ਸਾਰਾ ਖੇਡ ਬਾਕੀ ਅੱਜ ਨਿਕਲਣ। ਸੋ ਜੇ ਪੜਚੋਲ ਹੋਈ ਤਾਂ ਨਵਾਂ ਪਹਿਲੂ ਨਿਕਲੂਗਾ।
ਜੀ।
ਦੂਸਰੇ ਪਾਸੇ
ਹੂੰ
ਜਿਹੜੀ ਕੇਂਦਰ ਨੇ ਹੁਣ ਤੱਕ ਖਰੀਦ ਕੀਤੀ ਹੈ, ਉਹ ਖਰੀਦ ਮੁੱਕਣ ਕਿਨਾਰੇ ਆ ਗਈ, ਝੋਨੇ ਮੰਡੀ ਮੁੱਕਣ ਵਾਲੀ ਹੈ ਹੁਣ ਝੋਨੇ ਦੀ, 2-4 ਦਿਨਾਂ ਦੀ ਖੇਡ ਰਹਿ ਗਈ।
ਹੂੰ ਹੂੰ ਹੂੰ
ਪਰ ਕੇਂਦਰ ਅਜੇ ਤੱਕ ਇਸ ਮਸਲੇ ਤੇ ਚੁੱਪ ਹੈ ਵੀ ਕਿ ਜਿਹੜੀ ਛੋਟ ਦੇਣੀ ਸੀ ਨਮੀ ਵਾਲੀ, ਉਹ ਕਿੱਥੇ ਗਈ?
ਹੂੰ ਹੂੰ
ਸਾਰੀ ਖਰੀਦ ਮੁੱਕ ਗਈ ਤੇ ਤੁਸੀਂ ਉਸ ਮਸਲੇ ਤੇ ਆਏ ਹੋ ਨਹੀਂਗੇ, ਉਸ ਮਸਲੇ ਤੇ ਚੁੱਪ ਵੱਟ ਗਏ।
ਹੂੰ ਜੀ।
ਇਹਦੇ ਪਿੱਛੇ ਕੀ ਹੋਇਆ? ਜਦੋਂ ਕਿ ਟੀਮਾਂ ਆ ਕੇ ਗਈਆਂ, ਕੇਂਦਰੀ ਟੀਮਾਂ 13 ਅਕਤੂਬਰ ਨੂੰ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਦਾ ਜਾਇਜ਼ਾ ਲੈਣ ਦੇ ਲਈ ਟੀਮਾਂ ਵੱਡੀ ਤਾਦਾਦ ਦੇ ਵਿੱਚ ਆਈਆਂ ਤੇ ਇੱਕ ਨਹੀਂ ਦੋ ਨਹੀਂ 19 ਜ਼ਿਲ੍ਹਿਆਂ ਦੇ ਵਿੱਚ ਦੌਰਾ ਕਰਕੇ ਗਈਆਂ ਤੇ ਕਿਹਾ ਵੀ ਕਿ ਹਾਂ ਇਸ ਫਸਲ 'ਚ ਨਮੀ ਬਹੁਤ ਆ ਸੀ, ਜਾਂਦੀ ਇਹਦੀ ਕਵਾਇਦ ਕਰਾਂਗੇ।
ਹੂੰ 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 ਹੂੰ
ਹੁਣ ਚਿੱਠੀਆਂ ਤੇ ਚਿੱਠੀਆਂ ਮੁੱਖ ਮੰਤਰੀ ਜੀ ਵੀ ਲਿਖ ਰਹੇ ਨੇ, ਮੰਤਰੀ ਸਾਹਿਬ ਵੀ ਲਿਖ ਰਹੇ ਨੇ, ਵਿਭਾਗ ਵੀ ਲਿਖ ਰਿਹਾ ਹੈ, ਹੈ ਨਾ, ਉਹ ਜਵਾਬ ਹੀ ਨਹੀਂ ਦਿੰਦੇ, ਉਹ ਜਵਾਨੀ ਫੋਨ ਤੇ ਕਹਿੰਦੇ ਨੇ ਕੋਈ ਗੱਲ ਨਹੀਂ ਜੀ, ਅਜੇ ਵਿਚਾਰ ਦੀ ਨਾ ਤੁਹਾਨੂੰ ਛੂਟ ਦੱਸਦੇ ਹਾਂ।
ਹੂੰ
ਕਦੋਂ ਦੱਸਦੇ? ਜਦੋਂ ਸਾਰੀ ਖਰੀਦ ਨਿਬੜ ਗਈ, ਸਾਰਾ ਕੁਝ ਨਿਬੜ ਗਿਆ।
ਸਹੀ ਸਹੀ।
ਜਾਂ ਫਿਰ ਉਹ ਕੱਲ ਨੂੰ ਆਹ ਮੁੱਦਾ ਉਭਾਰਨਗੇ ਜਿਹੜਾ ਆਪਾਂ ਗੱਲ ਕਰ ਰਹੇ ਜੀ, ਉਹ ਕਹਿਣਗੇ ਜੀ ਪੰਜਾਬ 'ਚ ਤਾਂ ਘਪਲਾ ਹੋ ਗਿਆ ਜੀ, ਹੁਣ 1600 ਕਰੋੜ ਦਾ ਜਿਹੜਾ ਦੇਣਾ ਜੀ ਉਹਦਾ ਵੀ ਹਿਸਾਬ ਦਿਓ, ਵਾਪਸ ਭੇਜੋ ਜੀ ਸਾਡੇ ਪੈਸੇ, ਕਿ ਉਧਰ ਨੂੰ ਵੀ ਗੱਲ ਜਾਊਗੀ।
ਜੀ ਬਿਲਕੁਲ। ਤੇ ਸ਼ਰਮਾ ਜੀ, ਇਹਨਾਂ ਸਾਰੀਆਂ ਖਬਰਾਂ ਤੇ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਤੇ ਇਸੇ ਤਰ੍ਹਾਂ ਜੁੜੇ ਰਹੋ ਪੰਜਾਬੀ ਰੇਡੀਓ।